ਭੱਟੀ ਸਾਹਿਬ, ਇਹਦੇ ਨਾਲ ਸਾਰੇ ਨਾਲ ਦੇ ਟਾਇਰ ਆ, ਕੱਲੀ ਇਹਦੀ ਕਲੱਚ ਪਲੇਟ ਪਈ ਆ। ਏਜੰਸੀ ਰਿਕਾਰਡ ਨਾਲ ਚੱਲਿਆ, ਜਿੰਨਾ ਵੀ ਚੱਲਿਆ, ਫਸਟ ਓਨਰ। ਇਹਦਾ ਕੋਈ ਗੇਅਰ ਖੁੱਲਿਆ ਹੋਵੇ, ਇੰਜਨ ਖੁੱਲਿਆ ਹੋਵੇ, ਪੰਪ ਖੁੱਲਿਆ ਹੋਵੇ, ਆਪਣੀ ਗਾਰੰਟੀ ਆ, ਬੰਦਾ ਆਉਣ ਜਾਣ ਦਾ ਖਰਚਾ ਲੈ ਲੇ, ਜਾਂ ਕਿਤੇ ਰੰਗ ਦੀ ਲੱਗੀ ਕਲਮ ਵੀ ਸਾਬਤ ਕਰ ਦੇ। ਇਹਦਾ ਬੰਪਰ ਵੀ ਨਹੀਂ ਆਪਾਂ ਰੰਗ ਕਰਾਇਆ, ਵੀ ਰੀਜਨਲ ਆ ਕੰਪਨੀ।
ਬੰਪਰ ਤੋਂ ਲੈ ਕੇ ਲਿੰਕਾਂ ਤੱਕ ਸਾਰੇ ਓਰੀਜਨਲ ਆ ਬਾਈ।
ਮੈਂ ਕਿਹਾ ਗਾਰੰਟੀ ਆ ਬਾਈ, ਇਹਦੀ ਕੰਡੀਸ਼ਨ ਆ ਨਾ ਜਿਹੜੀ, ਉਹ 17 18 ਮਾਡਲ ਵਾਲੀ ਆ ਜੀ। ਬਹੁਤ ਜ਼ਿਆਦਾ ਨਵਾਂ ਭੱਟੀ, ਨਿਕਲ ਨੁਕਲ ਨਾ ਸਾਰੀਆਂ ਚੀਜ਼ਾਂ ਤੇ ਉਵੇਂ ਪਿਆ, ਜੰਗਾਲ ਪੈ ਜਾਂਦੀ ਆ ਚੀਜ਼ਾਂ ਤੇ ਨਾ। ਸ਼ੋਅ ਤੇ ਕੰਪਨੀ ਦੇ ਮਾਰ ਕੇ ਸਟਿੱਕਰ ਚੈੱਕ ਕਰਾ ਦੇ, ਕੱਲੀ ਕੱਲੀ ਚੀਜ਼ ਇਹਦੀ ਨਾਲ ਦੀ ਆ ਬਾਈ ਜੀ ਹਜੇ ਤੱਕ।
ਮਾਡਲ 12 ਵੀ?
ਹਾਂਜੀ।
ਮਾਰ ਕੇ ਦੇ ਪਰ 11 ਦੇ ਨੇ ਕਿ 12 ਦੀ ਨੇ?
ਮਾਰ ਕੇ 11 ਦੇ ਆ ਜੀ।
11 ਦੇ ਮਾਰ ਕੇ।
ਹਾਂਜੀ, ਕਾਪੀ ਤੇ ਦੋਨੇ ਡੇਟਾਂ 12 ਹੀ ਆ ਜੀ। ਗਾਰੰਟੀ ਆ ਇਹਦਾ ਯਾਰ, ਜੇ ਕਿਤੇ ਇਹਦੇ ਵੀ ਰੰਗ ਦੀ ਕਲਮ ਲੱਗੀ ਹੋਵੇ, ਜਾਂ ਇਹਦਾ ਕੋਈ ਗੇਅਰ ਖੁੱਲਿਆ ਹੋਵੇ, ਜਾਂ ਇਹਦਾ ਕੋਈ ਇੰਜਨ ਖੁੱਲਿਆ ਹੋਵੇ, ਜਾਂ ਪੰਪ ਖੁੱਲਿਆ ਹੋਵੇ, ਜਾਂ ਕੋਈ ਜੋੜ ਖੁੱਲਿਆ ਹੋਵੇ। ਆ ਚੈੱਕ ਕਰਾ ਦੇ, ਇਹਦੀ ਬਹਿਰ ਨਾ ਹਜੇ ਤੱਕ ਬਾਈ ਨਾਲ ਦੀ ਆ ਸਾਰੀ ਇੰਡੀਕੇਟਰਾਂ ਵਾਲੀ। ਹਜੇ ਤੱਕ ਆ ਸਟਿੱਕਰ ਨਾ ਉਵੇਂ ਪਿਆ ਇਹਦੇ ਬਾਈ ਜੀ ਯਾਰ ਕਲੀਨਰ ਤੇ।
ਅੱਛਾ, ਜਿਹੜੀ ਆਹ ਗੂੰਦੀ ਖੜੀ ਆ।
ਹਾਂ, ਰੀਜਨਲ ਸਟਿੱਕਰ ਆ ਇਹਦਾ। ਮਗਰਲੇ ਪਾਸੋਂ ਮਗਰਾੜਾਂ ਮਗਰੂੜਾਂ ਦਾ ਬਾਈ ਚੈੱਕ ਕਰਾ ਦੇ।
ਵੀ ਆਹ ਕੰਡੀਸ਼ਨ ਦਾ ਵੀ ਸੋ ਓਰੀਜਨਲ ਸਾਰੇ।
ਗਾਰੰਟੀ ਆ ਯਾਰ, ਜੇ ਕੋਈ ਬੰਦਾ ਇਹਦੇ ਰੰਗ ਦੀ ਕਲਮ ਵੀ ਲੱਗੀ ਆ ਕੇ ਸਾਬਤ ਕਰ ਦੇ।
ਹਿੱਸੇ ਉਸੇ ਦਾ ਸਾਰਾ।
ਬਹੁਤ ਜ਼ਿਆਦਾ ਨਵਾਂ, ਲੈਫਟ ਪੰਪ ਜ਼ਰੂਰ ਬਦਲਿਆ ਵਾ, ਆਪਾਂ ਰੰਗ ਨਹੀਂ ਕਰਾਇਆ ਪਰ ਇਹ ਤੇ। ਨਹੀਂ ਬੰਦੇ ਨੇ ਨਾਲ ਹੁੰਦਾ, ਅਗਲਾ ਕਹਿੰਦਾ ਮਿਲਾ ਦੇ, ਪਰ ਆਪਾਂ ਕਿਤੇ ਰੰਗ ਦੀ ਕਲਮ ਵੀ ਨਹੀਂ ਲਵਾਈ, ਜਿਵੇਂ ਹਿੱਸਾ ਹੈਗਾ, ਜੋ ਵੀ ਟੱਕ ਆ, ਓਰੀਜਨਲ ਹੀ ਆ ਬਾਈ।
ਵੀ ਮਿੱਤਰੋ, ਪੰਜਾਬੀ ਲੋਕ ਗਾਇਕ ਹਰਭਜਨ ਮਾਨ ਨੂੰ ਤੁਸੀਂ ਸਾਰੇ ਜਾਣਦੇ ਹੋ, ਜਿਹੜਾ ਕਹਿੰਦਾ ਹੁੰਦਾ ਵੀ ਤਿੰਨ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ। ਉਹਦੇ ਪਿੰਡ ਤੋਂ 3 ਕਿਲੋਮੀਟਰ ਦੀ ਦੂਰੀ ਤੇ ਨਾ ਪਿੰਡ ਜੀਦਾ ਪੈ ਜਾਂਦਾ, ਮੇਨ ਰੋਡ ਤੇ ਆ ਜਾਂਦਾ। ਜੀਦੇ ਪਿੰਡ ਦੇ ਵਿੱਚ ਆ ਚਿੱਟੇ ਰੰਗ ਦੀ ਨਾ ਇੱਕ ਹਵੇਲੀ ਹੈ। ਜਦੋਂ ਆਪਾਂ ਜੀਦੇ ਪਿੰਡ ਤੋਂ ਚੰਦਭਾਨ ਨੂੰ ਜਾਂਦੇ ਆ, ਬਿਲਕੁਲ ਬਾਹਰ ਨਹੀਂ ਫਿਰਨੀ ਦੇ ਕਾਰਨਰ ਦੇ ਉੱਪਰ ਹੀ ਕੋਠੀ ਹੈ। ਇਹ ਕੋਠੀ ਦੇ ਵਿੱਚ ਨਾ ਫਿਰ ਸਿਰਾ ਟਰੈਕਟਰ ਹੁੰਦੇ ਆ। ਵੀਡੀਓ ਪਹਿਲਾਂ ਵੀ ਬਹੁਤ ਕੀਤੀਆਂ ਨੇ, ਪਰ ਬਾਈ ਕਹਿੰਦਾ ਵੀਰੇ ਘੱਟ ਕਰ ਲਾਂਗੇ, ਕਰਾਂਗੇ ਚੰਗਾ। ਕਹਿੰਦਾ ਜਿਹੜੇ ਸੱਜਣ ਨਾਲ ਇੱਕ ਵਾਰੀ ਹੱਥ ਮਿਲਾ ਲਿਆ ਨਾ, ਜ਼ਿੰਦਗੀ ਭਰ ਇਹ ਨਹੀਂ ਹੋ ਸਕਦਾ ਵੀ ਕੋਈ ਸੱਜਣ ਦਾ ਲਾਂਭਾ ਆ ਜੇ। ਰਿਸ਼ਤੇਦਾਰੀਆਂ ਤੱਕ ਵੀ ਵਰਤਣ ਲੱਗ ਜਾਂਦਾ, ਰਿਸ਼ਤੇਦਾਰਾਂ ਨੂੰ ਵੀ ਸੱਜਣ ਕਹਿ ਦਿੰਦੇ ਨੇ ਜਿਹੜੇ ਟਰੈਕਟਰ ਲੈ ਜਾਂਦੇ ਨੇ ਵੀ ਟਰੈਕਟਰ ਲਿਆਇਓ ਤਾਂ ਫਿਰ ਜੀਦੇ ਵਾਲੇ ਭਿੰਦੇ ਤੋਂ ਲੈ ਕੇ ਆਇਓ। ਉਹੀ ਭਿੰਦੇ ਲਈ ਅੱਜ ਫੇਰ ਪਹੁੰਚ ਗਏ। ਭਿੰਦੇ, ਕੀ ਹਾਲ ਨੇ?
ਹਾਲ ਆ ਬਾਈ? ਠੀਕ ਹੈ।
ਟਰੈਕਟਰ ਉਹਦੇ ਆਪਾਂ ਕਿਹੜੇ ਕਿਹੜੇ ਦਿਖਾਏ ਸੀ? ਇੱਕ ਤਾਂ ਹੈਗਾ ਸੀ ਸੋਨਾਲੀਕਾ 60, ਇੱਕ 50 ਦਾ ਤੇ ਇੱਕ ਹੈਗਾ ਸੀ ਮਹਿੰਦਰਾ 275।
ਸੋਨਾਲੀਕਾ 60। ਮਹਿੰਦਰਾ ਦੋ। ਹਾਂਜੀ ਹਾਂਜੀ।
ਮਹਿੰਦਰੇ ਨੇ ਤਾਂ ਚਰਚੇ ਕਰਾਤੇ ਬਈ, ਕਿੰਨੇ ਮੰਗੇ ਤੇ ਉਨੇ ਮਿਲ ਗਏ ਹਨਾ?
ਉਨੇ ਮਿਲ ਗਏ, ਮੂੰਹੋਂ ਮੰਗ ਪਏ ਬਾਈ। ਪਾਰਟੀ ਬਾਹਰ ਆਪਾਂ ਘਰੇ ਛੱਡ ਕੇ ਆਏ ਆ ਬੰਦਿਆਂ ਦੇ, ਬਾਈ ਵਿਚਾਰੇ ਦੇਖਣ ਵੀ ਨਹੀਂ ਆਏ।
ਆਪਾਂ ਡਿਮਾਂਡ ਕੀ ਕੀਤੀ ਸੀ ਉਹਦੀ?
ਆਪਾਂ 2.75 ਕਰੀ ਸੀ ਵੀ 2.5 ਲੱਖ ਦਾ ਦੇਣਾ, 2.5 ਲੱਖ ਦਾ ਹੀ ਲੈ।
2.5 ਲੱਖ ਦਿੱਤਾ, ਦੇਖ ਲਓ ਬੰਦਿਆਂ ਨੇ ਰੁਪਈਆ ਵੀ ਨਹੀਂ ਤੜਾਇਆ ਹਨਾ। ਤੇ ਅੱਜ ਐ ਨਾ ਕਹਿ ਦਿਓ ਵੀ ਮੂੰਹੋਂ ਮੰਗੇ ਪੈਸੇ ਬਈ ਅਸੀਂ ਨਹੀਂ ਲਾ ਸਕਦੇ। ਅੱਜ ਤੁਹਾਡਾ ਮਾਣ ਤਾਣ ਵੀ ਕਰਾਂਗੇ, ਪਰ ਟਰੈਕਟਰ ਅੱਜ ਵੀ ਸਿਰੇ ਹੀ ਹੋਣਗੇ। ਧਰਮੇ, ਇਧਰਲੇ ਪਾਸੇ ਦਾ ਨੀਲੇ ਤੇ ਚਿੱਟੇ ਰੰਗ ਦੇ ਵਿੱਚ FE 735 Swaraj ਹੈ ਟਰੈਕਟਰ, ਇਹ ਵੀ ਸਾਰਾ ਓਰੀਜਨਲ ਹੈ। ਤੇ ਜਿਹੜਾ ਆ ਖੜਾ ਟਰੈਕਟਰ, ਇਹ ਵੀ ਕਮਾਲ ਦਾ ਹੈ। ਬੇਸ਼ੱਕ ਰੰਗ ਲਾਲ ਦਾ ਬਾਈ, ਹਨਾ?
ਹਾਂਜੀ ਬਾਈ ਜੀ।
ਬਾਈ ਐਂ ਕਰ ਭਿੰਦੇ, ਤੂੰ ਜਿਹੜਾ ਕਹਿੰਦਾ ਸੀ ਵੀ ਆਪਾਂ ਬਾਹਲਾ ਘੈਂਟ ਅਰਜਨ ਲਿਆਏ ਨਾ, ਲੈ ਦੱਸ ਦੇ, ਇਹਦੇ ਬਾਰੇ ਦੱਸ ਦੇ, ਕੀ ਕੀ ਇਹਦੇ ਵਿੱਚ ਖੂਬੀਆਂ ਨੇ?
ਹਾਂਜੀ। ਭੱਟੀ ਸਾਹਿਬ, ਇਹਦੇ ਨਾਲ ਸਾਰੇ ਨਾਲ ਦੇ ਟਾਇਰ ਆ, ਕੱਲੀ ਇਹਦੀ ਕਲੱਚ ਪਲੇਟ ਪਈ ਆ।
ਏਜੰਸੀ ਰਿਕਾਰਡ ਨਾਲ ਚੱਲਿਆ, ਜਿੰਨਾ ਵੀ ਚੱਲਿਆ, ਫਸਟ ਓਨਰ। ਇਹਦਾ ਕੋਈ ਗੇਅਰ ਖੁੱਲਿਆ ਹੋਵੇ, ਇੰਜਨ ਖੁੱਲਿਆ ਹੋਵੇ, ਪੰਪ ਖੁੱਲਿਆ ਹੋਵੇ, ਆਪਣੀ ਗਾਰੰਟੀ ਆ, ਬੰਦਾ ਆਉਣ ਜਾਣ ਦਾ ਖਰਚਾ ਲੈ ਲੇ, ਜਾਂ ਕਿਤੇ ਰੰਗ ਦੀ ਲੱਗੀ ਕਲਮ ਵੀ ਸਾਬਤ ਕਰ ਦੇ। ਬੰਪਰ ਵੀ ਨਹੀਂ ਆਪਾਂ ਰੰਗ ਕਰਾਏ, ਵੀ ਰੀਜਨਲ ਆ ਕੰਪਨੀ।
ਇਹ ਵੀ ਨਾਲ ਦਾ। ਇਹਦੇ ਮੂਹਰਲੇ ਟਾਇਰ ਕਦੋਂ ਕੁ ਪਵਾਏ ਹੋਏ ਨੇ?
ਇਹ ਆਪਾਂ ਆਪ ਪਵਾਏ ਆ ਲਵਾ ਕੇ ਮੂਹਰਲੇ ਟਾਇਰ ਨਵੇਂ ਬਾਈ।
ਅੱਛਾ, ਤੁਸੀਂ ਨੇ ਪਵਾਤੇ?
ਹਾਂਜੀ ਹਾਂਜੀ, ਮਗਰਲੇ ਟਾਇਰ ਇਹਦੇ ਨਾਲ ਦੇ ਆ।
ਉਹ ਟਾਇਰ ਨਾਲ ਦੇ ਨੇ?
ਹਾਂਜੀ ਹਾਂਜੀ ਹਾਂਜੀ।
ਧਰਮੇ ਬੰਪਰ ਵੀ ਬਾਈ ਕਹਿੰਦਾ ਨਾਲ ਦਾ ਹੈ, ਹਨਾ? ਬੰਪਰ ਤੋਂ ਲੈ ਕੇ ਲਿੰਕਾਂ ਤੱਕ ਸਾਰੇ ਓਰੀਜਨਲ ਆ ਬਾਈ।
ਮੈਂ ਕਿਹਾ ਗਾਰੰਟੀ ਆ ਬਾਈ, ਇਹਦੀ ਕੰਡੀਸ਼ਨ ਆ ਨਾ ਜਿਹੜੀ ਉਹ 17 18 ਮਾਡਲ ਵਾਲੀ ਆ ਜੀ, ਮਾਡਲ ਹੀ 2012 ਦਾ।
2012 ਮਾਡਲ ਆ, ਕੰਡੀਸ਼ਨ 17 ਵਰਗੀ ਹੈ।
ਹਾਂਜੀ ਹਾਂਜੀ ਹਾਂਜੀ।
ਬਈ ਐਂ ਕਰ, ਇਹਦੀ ਸ਼ੋਅ ਖੋਲ ਪਹਿਲਾਂ ਤਾਂ। ਆਪਾਂ ਇਹਨੂੰ ਵਿੱਚੋਂ ਵੀ ਚੈੱਕ ਕਰ ਲਈਏ ਵੀ ਬਾਹਰੋਂ ਹੀ ਲਿਸ਼ਕਾਂ ਮਾਰੀ ਜਾਂਦਾ ਕਿ ਅੰਦਰੋਂ ਵੀ ਘੈਂਟ ਹੈ, ਹਨਾ?
ਬਹੁਤ ਨਵਾਂ ਟਰੈਕਟਰ।
ਗੱਲ ਤਾਂ ਤੇਰੀ ਭਿੰਦਿਆ ਸਹੀ ਆ।
ਬਹੁਤ ਜ਼ਿਆਦਾ ਨਵਾਂ ਭੱਟੀ, ਨਿਕਲ ਨੁਕਲ ਨਾ ਸਾਰੀਆਂ ਚੀਜ਼ਾਂ ਤੇ ਉਵੇਂ ਪਿਆ, ਜੰਗਾਲ ਪੈ ਜਾਂਦੀ ਆ ਚੀਜ਼ਾਂ ਤੇ ਨਾ। ਸ਼ੋਅ ਤੇ ਕੰਪਨੀ ਦੇ ਮਾਰ ਕੇ ਸਟਿੱਕਰ ਚੈੱਕ ਕਰਾ ਦੇ, ਕੱਲੀ ਕੱਲੀ ਚੀਜ਼ ਇਹਦੀ ਨਾਲ ਦੀ ਆ ਬਾਈ ਜੀ ਹਜੇ ਤੱਕ।
ਮਾਡਲ 12 ਵੀ?
ਹਾਂਜੀ।
ਮਾਰ ਕੇ ਤੇ ਪਰ 11 ਦੇ ਨੇ ਕਿ 12 ਦੀ ਨੇ?
ਮਾਰ ਕੇ 11 ਦੇ ਆ ਜੀ।
11 ਦੇ ਮਾਰ ਕੇ।
ਹਾਂਜੀ, ਕਾਪੀ ਤੇ ਦੋਨੇ ਡੇਟਾਂ 12 ਹੀ ਆ ਜੀ ਹਜੇ ਤੱਕ। ਆਹ ਸਟਿੱਕਰ ਵੀ ਇਹਦਾ ਨਾਲ ਦਾ ਜੀ।
ਆ ਵੀ ਸਟਿੱਕਰ ਨਾਲ ਦਾ।
ਭੱਟੀ ਸਾਹਿਬ, ਇੰਨਾ ਨਵਾਂ ਟਰੈਕਟਰ ਬੰਦੇ ਨੂੰ ਮਿਲ ਜੇ ਤਾਂ ਆਪਣੀ ਗਾਰੰਟੀ ਆ, ਬੰਦਾ ਚਾਹੇ 10 ਟਰੈਕਟਰ ਦੇਖ ਕੇ 11ਵੇਂ ਤੇ ਮੇਰੇ ਟਰੈਕਟਰ ਤੇ ਆ ਜੇ ਬੰਦਾ।
ਸਹੀ ਗੱਲ ਆ ਪਹਿਲਾਂ। ਹਾਂ,
ਰਿੰਬਾਂ ਰੁੰਬਾਂ ਦਾ ਨਾ ਚੈੱਕ ਕਰਾ ਦੇ ਬਾਈ ਟਰੈਕਟਰ, ਕਿਸੇ ਚੀਜ਼ ਤੇ ਵੀ ਟਰੈਕਟਰ ਤੇ ਰੰਗ ਲੱਗਿਆ ਹੋਵੇ, ਕਲਮ, ਤਾਂ ਵੀ ਆਪਣੀ ਗਾਰੰਟੀ ਆ।
ਅੱਛਾ।
ਹਾਂਜੀ ਹਾਂ, ਬਹੁਤ ਨਵਾਂ ਟਰੈਕਟਰ ਆ ਬਾਈ, ਇੰਨਾ ਨਵਾਂ ਟਰੈਕਟਰ ਬਹੁਤ ਔਖਾ ਮਿਲਦਾ।
ਪੈਰ ਪੂਰ ਦਾ ਧਰਮੇ ਸਾਰੇ ਚੈੱਕ ਕਰਾ ਦੇ ਬਈ, ਆ ਬਲਾਕ ਦਾ ਸਾਰੇ ਚੈੱਕ ਕਰਵਾ ਦੇ ਲੈ। ਸਹੀ ਗੱਲ ਆ। ਆ ਸਪੈਡਲਾਂ ਦਾ ਕਰਾਈ ਚੈੱਕ, ਦੇਖ। ਇੱਧਰ ਵੀ ਆ ਜਾ, ਆ ਮਡਗਾੜਾਂ ਦਾ ਅੰਦਰੋਂ ਚੈੱਕ ਕਰਵਾ।
ਮੈਂ ਕਿਹਾ ਬਾਈ ਯਾਰ ਕਿਤੇ ਚੋ ਵੀ ਨਹੀਂ ਲੱਗੀ ਵੀ ਸਾਲੀ ਚੋ ਸਾਰੀ ਬਹਿਰ ਬੂਰ ਨਾਲ ਸਟਿੱਕਰ ਦੇਖੀ ਬਾਈ, ਉਧਰਲੇ ਪਾਸੇ ਦਿਖਾਉਣਾ, ਬਹਿਰ ਵਾਲਾ ਸਟਿੱਕਰ ਵੀ ਹਜੇ ਇਹਦਾ ਨਾਲ ਦਾ, ਉਧਰ ਦੀ ਦਿਸਦਾ, ਚਲੋ ਇੱਧਰ ਦੀ ਨਹੀਂ ਦਿਸਦਾ, ਦਿਖਾ ਦਿੰਨੇ ਆਪਾਂ ਬਾਈ।
ਲੈ ਇੱਧਰ ਦੀ ਚੱਲਦੇ ਆਪਾਂ, ਇਹਨੂੰ ਲਿੰਕਾਂ ਲੁੰਕਾਂ ਵੀ ਚੈੱਕ ਕਰੋ।
ਹਜੇ ਤੱਕ ਟਰੈਕਟਰ ਦੀ ਬਹਿਰ ਬੂਰ ਸਾਰੀ ਨਾਲ ਦੀ ਹੈ ਜੀ।
ਅੱਛਾ ਜੀ।
ਆ ਸਟਿੱਕਰ ਚੈੱਕ ਕਰਾ ਦੇ ਬਾਈ, ਹਜੇ ਤੱਕ ਆ ਬਹਿਰ ਵਾਲਾ ਸਟਿੱਕਰ ਉਵੇਂ ਪਿਆ ਨਾਲ ਦਾ।
ਧਰਮੇ ਹਿੱਸਾ ਵੀ ਚੈੱਕ ਕਰਵਾ ਦੇ ਲੈ।
ਬਹੁਤ ਨਵਾਂ ਟਰੈਕਟਰ ਆ ਭੱਟੀ ਸਾਹਿਬ, ਕੋਈ ਤੈਨੂੰ ਲਾਂਭਾ ਨਹੀਂ ਦਊਗਾ।
ਆ ਦੇਖੀ, ਆ ਲੈ, ਆ ਕਰਵਾ ਚੈੱਕ ਲੈ, ਰਬੜ ਰੂਬੜਾਂ ਹੀ ਦੇ।
ਸਾਰੀਆਂ ਨਾਲ ਦੀਆਂ ਬਾਈ, ਮਗਰੋਂ ਦਿਖਾ ਲਿੰਕਾਂ ਲੂੰਕਾਂ ਦਾ, ਰਿੰਬਾਂ ਦਾ ਚੈੱਕ ਕਰਾ ਬਾਈ। ਜੇ ਕੋਈ ਰੰਗ ਹੋਇਆ ਸਾਬਤ ਕਰ ਦੇ ਨਾ, ਗਾਰੰਟੀ ਆ ਆਪਣੀ ਟਰੈਕਟਰ।
ਓਕੇ ਓਕੇ, ਨਹੀਂ ਟਰੈਕਟਰ ਬਾਈ ਤੇਰਾ ਵਾਕਈ ਚੰਗਾ ਯਾਰ।
ਹਾਂਜੀ ਹਾਂ, ਬਹੁਤ ਨਵਾਂ ਟਰੈਕਟਰ ਆ ਬਾਈ ਯਾਰ।
ਲੈ, ਸਹੀ ਗੱਲ ਆ।
ਕੋਈ ਟੂਬ ਦਾ ਨਹੀਂ ਖੁੱਲਿਆ, ਕੋਈ ਲਿਫਟ ਟਾਪੇ ਦਾ ਨਹੀਂ ਖੁੱਲਿਆ। ਕੋਈ ਵੀ ਬੰਦਾ ਸਾਬਤ ਕਰ ਦੇ ਆ ਕੇ ਇਹਦੇ ਕਿਸੇ ਚੀਜ਼ ਨੂੰ ਚੱਬ, ਕੋਈ ਟਰਾਲੀ ਤੇ ਚੱਲਿਆ ਸਾਬਤ ਕਰ ਦੇ ਤਾਂ ਵੀ ਆਪਣੀ ਗਾਰੰਟੀ ਆ। ਜਿੱਥੋਂ ਮੈਂ ਲੈ ਕੇ ਆਇਆ ਮਾਲਕਾਂ ਨਾਲ ਗੱਲ ਵੀ ਕਰਾ ਦੂੰਗਾ ਮੈਂ, ਬੇਲੀ ਆ ਮੇਰੇ ਜਿੰਨਾਂ ਤੋਂ ਲਿਆ ਆਪਾਂ।
ਠੀਕ ਹੈ। ਅੱਛਾ, ਜਿਨ੍ਹਾਂ ਤੋਂ ਲਿਆਂਦਾ ਹੈ ਸੱਜਣ ਨੇ ਆਪਣੇ।
ਹਾਂ ਹਾਂ, ਬਹੁਤ ਪੁਰਾਣਾ ਪਿਆਰ ਆਪਣਾ ਉਹਨਾਂ ਨਾਲ। ਉਹਨਾਂ ਤੋਂ ਮੈਂ ਪਹਿਲਾਂ ਟਰੈਕਟਰ ਲਿਆਇਆ ਸੀ 2 ਸਾਲ ਪਹਿਲਾਂ ਭੱਟੀ, ਆ ਦੁਬਾਰੇ ਆਪਾਂ ਨੂੰ ਬੰਦੇ ਨੇ ਸੱਦ ਕੇ ਟਰੈਕਟਰ ਦਿੱਤਾ ਹੈਗਾ।
ਓਕੇ ਓਕੇ ਓਕੇ, ਠੀਕ ਆ। ਟਰੈਕਟਰ ਵੀਰੇ ਵਾਕਈ ਚੰਗਾ ਹੈ ਨਾ।
ਫਾਈਬਰ ਦੀ ਛਤਰੀ ਛੁਤਰੀ ਸਾਰੀ ਆਪਾਂ ਕਨੋਪੀ ਐਂ ਦੇ ਦੇਣੀ ਆ ਲੱਗੀ ਲੱਗੀ।
ਅੱਛਾ, ਹੀ ਤੇ ਦੇਣੀ ਆ।
ਹਾਂਜੀ ਹਾਂਜੀ,
ਧਰਮੇ ਮਡਗਾੜਾਂ ਤੋਂ ਉੱਪਰੋਂ ਵੀ ਚੈੱਕ ਕਰਵਾ ਦੇ ਬਾਈ।
ਬਹੁਤ ਜ਼ਿਆਦੇ ਰੰਗ ਆ ਬਾਈ ਛੱਤਾਂ ਛੁੱਤਾਂ ਤੇ
ਆਹ ਸਟicker ਦੇਖ ਲਾ, ਉਹ ਤੇ ਵਾਰਨਿੰਗ ਵਾਲੇ, ਚੇਤਾਵਨੀ ਵਾਲੇ ਆ, ਲੀਵਰ ਚੈੱਕ ਕਰਵਾ ਦੇ ਲੈ।
ਯਾਰ। ਜਿੰਨਾ ਚੱਲਿਆ ਹੁਣ ਤੱਕ ਬੰਦਾ ਏਜੰਸੀ ਚੋਂ ਰਿਕਾਰਡ ਕਢਾ ਲੇਦਾ, ਏਜੰਸੀ ਰਿਕਾਰਡ ਨਾਲ ਚੱਲਿਆ ਵਾ ਜਿੰਨਾ ਚੱਲਿਆ ਇਹ ਹੁਣ ਤੱਕ।
ਅੱਛਾ ਜੀ।
ਹਾਂਜੀ ਹਾਂਜੀ, ਕੋਈ ਟਰਾਲੀ ਤੇ ਚੱਲਿਆ ਸਾਬਤ ਕਰਦੇ, ਆਪਾਂ ਪੈਸੇ ਨਹੀਂ ਲੈਂਦੇ ਤਾਂ ਵੀ।
ਨੰਬਰ ਇਹਦਾ ਕਿੱਥੋਂ ਦਾ ਬਾਈ?
ਨੰਬਰ ਇਹਦਾ PB 46 Tarn Taran ਦਾ, ਫਸਟ ਓਨਰ ਹੈ ਜੀ। ਮੈਂ ਜ਼ਿਆਦਾਤਰ ਟਰੈਕਟਰ ਭੱਟੀ ਸਾਹਿਬ ਉਧਰੋਂ ਹੀ ਲੈਣਾ ਬਾਈ।
ਠੀਕ ਆ।
ਕਿਉਂਕਿ ਉਧਰੋਂ ਚੰਗਾ ਟਰੈਕਟਰ ਮਿਲ ਜਾਂਦਾ।
ਇਹਨੂੰ ਸਟਾਰਟ ਕਰੇਗਾ ਬਾਈ?
ਹਾਂਜੀ, ਸਟਾਰਟ ਕਰ ਦਿੰਨੇ ਆ ਜੀ।
ਕਰਿਓ ਸਟਾਰਟ, ਆਪਾਂ ਇਹਦੀ ਬੜਕ ਵੀ ਦੇਖ ਲਈਏ ਫਿਰ।
ਇਹਦੇ ਹਜੇ ਤੱਕ ਨਾ ਹਾਈ ਲੋ ਗੇਅਰ ਕੱਢ ਕੇ ਸਟਾਰਟ ਹੁੰਦਾ ਇਹ ਭੱਟੀ ਸਾਹਿਬ।
ਹਾਂਜੀ।
ਹਾਈ ਲੋ ਗੇਅਰ ਕੱਢ ਕੇ ਸਟਾਰਟ ਹੁੰਦਾ।
ਅੱਛਾ, ਨਿਊਟਰਲ ਚ ਹੋਣਾ ਇਹਨੇ।
ਇਹ ਦੋਨੇ ਗੇਅਰ ਨਿਊਟਰਲ ਹੋ ਕੇ ਸਟਾਰਟ ਹੁੰਦਾ ਇਹਦੇ।
ਇਹ ਵੀ ਗੱਲ ਸਿਰਾ ਬਈ, ਵੀ ਜਵਾਕ ਕਈ ਵਾਰ ਸੈਲਫ ਮਾਰਦੇ ਨਹੀਂ, ਸੈਲਫ ਨਹੀਂ ਓਨਾ ਚਿਰ ਵੱਜਣੀ। ਹਾਂ, ਤਾਂ ਬੜਕ ਹੀ ਬੜੀ ਖਤਰਨਾਕ ਆ। ਸਹੀ ਰੇਸ ਬਾਈ। ਕਰ ਦੇ ਬੰਦ। ਉਹ ਲਾਈਟਾਂ ਲੂਟਾਂ ਹੀ ਸਾਰੀਆਂ ਚੱਲਦੀਆਂ ਨੇ ਜਿਹੜੇ ਸਦਰੀ ਤੇ ਲੱਗੀਆਂ ਹੋਈਆਂ ਨੇ?
ਮੈਂ ਕਿਹਾ ਸਾਰਾ ਕੱਲਾ ਕੱਲੀ ਚੀਜ਼ ਚੱਲਦੀ ਹੈ ਇਹਦੀ ਬਾਈ ਯਾਰ।
ਅੱਛਾ ਜੀ, ਇਹਦੀ ਡਿਮਾਂਡ ਕੀ ਹੈ ਭਿੰਦੇ?
ਡਿਮਾਂਡ ਤਾਂ ਇਹਦੀ ਭੱਟੀ 3,75,000 ਰੁਪਈਆ ਆਪਾਂ ਕਰਦੇ ਆਂ ਬਾਈ।
3,75,000, 12 ਮਾਡਲ ਦਾ।
12 ਮਾਡਲ ਆ ਜੀ।
ਛੱਡਾਂਗੇ ਕਿੰਨੇ ਦਾ?
ਇਹ ਆਪਾਂ ਟਰੈਕਟਰ 3,60,000 ਰੁਪਈਏ ਦਾ ਦੇ ਦਿਆਂਗੇ ਭੱਟੀ ਸਾਹਿਬ।
ਫਿਰ 10,000 ਕਾਹਨੂੰ ਰੱਖਦਾ, 50 ਦੀ ਕਰਦੇ ਪੂਰਾ।
ਉਹ ਧੱਕਾ ਹੋ ਜੂ ਥੋੜਾ ਜਿਹਾ ਬਾਈ।
ਧੱਕਾ ਨਹੀਂ ਹੁੰਦਾ, ਲੈ ਮਿੱਤਰੋ।
ਜੇ ਕਿਸੇ ਗਾਹਕ ਨੇ ਇਹਦੇ ਟਾਇਰ ਨਾ ਨਵੇਂ ਪਾਉਣੇ ਹੋਣ, ਆਪਾਂ ਨਵੇਂ ਵੀ ਪਾ ਦਿਆਂਗੇ ਬਾਈ। ਉਹ ਪਤਾ ਕਾਰਨ ਕੀ ਹੈ? ਇੱਕ ਤਾਂ ਨਾਲ ਦੇ ਟਾਇਰ ਮੈਂ ਤਾਂ ਨਹੀਂ ਬਦਲੇ ਕਿ ਅਗਲਾ ਕਹਿੰਦਾ ਵੱਧ ਚੱਲਿਆ ਟਰੈਕਟਰ ਆ। ਦੂਜੇ ਨੰਬਰ ਤੇ ਕਈ ਕੋਈ ਭਰਾ ਲੋਨ ਵਾਲਾ ਆ ਜਾਂਦਾ ਬਾਈ। ਉਹ ਲੋਨ ਕਈ ਵਾਰੀ ਘੱਟ ਹੁੰਦਾ, ਬੰਦੇ ਕੋਲੇ ਓਨੇ ਪੈਸੇ ਦੇਣ ਨੂੰ ਨਹੀਂ ਹੁੰਦੇ।
ਖਰਚਾ ਵੱਧ ਜਾਂਦਾ।
ਹਾਂਜੀ ਹਾਂ, ਉਹਦੇ ਕਰਕੇ ਆਪਾਂ ਟਾਇਰ ਨਹੀਂ ਪਾਉਂਦੇ। ਜੇ ਕੋਈ ਆਪਾਂ ਨੂੰ ਕਸਟਮਰ ਕਹੂਗਾ ਤਾਂ ਆਪਾਂ ਮੌਕੇ ਤੇ ਟਾਇਰ ਬੰਦਿਆਂ ਨੂੰ ਨਵੇਂ ਦੇ ਦਿਆਂਗੇ।
ਓਕੇ, ਉਹ ਤਾਂ ਫਿਰ ਪਲੱਸ ਹੋਣਗੇ।
30,000 ਰੁਪਿਆ ਨਾਲ ਲੱਗੂਗਾ ਜੀ ਉਹਦਾ।
ਅਸੀਂ ਇਹਨਾਂ ਦੇ ਨਾਲ 30,000 ਰੁਪਏ ਲੱਗੂ, ਟਾਇਰ ਨਵੇਂ ਚੜਵਾ ਦਾਂਗੇ।
ਨਵੇਂ ਚੜਵਾ ਦਾਂਗੇ ਜੀ ਟਾਇਰ ਆਪਾਂ।
ਓਕੇ, ਹੁਣ ਆਪਾਂ ਦਵਾਂਗੇ 3.5 ਲੱਖ ਦਾ।
ਹਾਂਜੀ, ਚਲੋ ਕੋਈ ਗੱਲ ਨਹੀਂ, ਤੁਸੀਂ ਕਹਿ ਤਾ 3.5 ਲੱਖ ਦਾ ਦੇ ਦਾਂਗੇ ਆਪਾਂ।
ਤੇ ਲੈ ਮਿੱਤਰੋ, ਕਰਿਓ ਸੰਪਰਕ, 12 ਮਾਡਲ ਆ, ਪੰਜਾਬ ਦਾ ਨੰਬਰ,
ਇੰਨਾ ਨਵਾਂ ਟਰੈਕਟਰ ਇੰਨੇ ਰੇਟ 'ਚ ਕੋਈ ਵਪਾਰੀ ਦੇ ਜੇ, ਆਪਣੀ ਗਾਰੰਟੀ ਆ ਬਾਈ।
ਸਹੀ ਗੱਲ।
ਜਿਹੜਾ ਆਪਣਾ ਰੇਟ ਹੋਊਗਾ, ਨਹੀਂ ਦਿੰਦਾ ਇੰਨਾ ਨਵਾਂ ਟਰੈਕਟਰ।
ਜਿਹੜਾ ਆ ਖੜਾ ਵੀ ਟਰੈਕਟਰ ਤਾਂ ਤੇਰਾ ਵੀ ਨਵਾਂ।
ਬਹੁਤ ਨਵਾਂ ਟਰੈਕਟਰ ਆ ਬਾਈ।
ਇਹ ਵੀ ਓਰੀਜਨਲ ਵੀ ਸਾਰਾ?
ਗਾਰੰਟੀ ਆ ਇਹਦਾ ਯਾਰ, ਜੇ ਕਿਤੇ ਇਹਦੇ ਵੀ ਰੰਗ ਦੀ ਕਲਮ ਲੱਗੀ ਹੋਵੇ ਜਾਂ ਇਹਦਾ ਕੋਈ ਗੇਅਰ ਖੁੱਲਿਆ ਹੋਵੇ ਜਾਂ ਇਹਦਾ ਕੋਈ ਇੰਜਣ ਖੁੱਲਿਆ ਹੋਵੇ ਜਾਂ ਪੰਪ ਖੁੱਲਿਆ ਹੋਵੇ ਜਾਂ ਕੋਈ ਜੋੜ ਖੁੱਲਿਆ ਹੋਵੇ।
ਅੱਛਾ।
ਆ ਚੈੱਕ ਕਰਾ ਦੇ, ਇਹਦੀ ਬਹਿਰ ਨਾ ਹਜੇ ਤੱਕ ਬਾਈ ਨਾਲ ਦੀ ਆ ਸਾਰੀ ਇੰਡੀਕੇਟਰਾਂ ਵਾਲੀ।
ਅੱਛਾ।
ਆ ਨਟ ਚੈੱਕ ਕਰਾ ਦੇ, ਚਾਬੀ ਨਹੀਂ ਲੱਗੀ ਵੀ ਕਿਤੇ ਇਹਨੂੰ। ਇਹਦੀ ਕੰਡੀਸ਼ਨ ਆ ਨਾ ਜਿਹੜੀ 10 11 ਮਾਡਲ ਵਾਲੀ ਆ, ਇਹ ਮੰਨ ਕੇ ਮੈਂ ਕਿਹਾ ਗਾਰੰਟੀ ਆ ਯਾਰ, ਕੋਈ ਕਲਮ ਲੱਗੀ ਵੀ ਸਾਬਤ ਕਰ ਦੇ ਇਹਦੀ।
ਸਾਰਾ ਬਲਾਕ ਦਾ ਰੰਗ ਓਰੀਜਨਲ ਹੈ? ਧਰਮੇ, ਬਲਾਕ ਦਾ ਰੰਗ ਓਰੀਜਨਲ ਹੈ, ਟਿਊਬਾ ਟਾਬਾ ਦਾ ਸਾਰਾ ਰੰਗ ਦੇਖ ਲੈ।
ਹਜੇ ਤੱਕ ਆ ਸਟਿੱਕਰ ਨਾ ਉਵੇਂ ਪਿਆ ਇਹਦੇ ਬਾਈ ਜੀ ਯਾਰ ਕਲੀਨਰ ਤੇ।
ਅੱਛਾ, ਜਿਹੜੀ ਆਹ ਗੂੰਦ ਖੜੀ ਆ।
ਹਾਂ, ਰੀਜਨਲ ਸਟਿੱਕਰ ਆ ਇਹਦਾ। ਮਗਰਲੇ ਪਾਸੋਂ ਮਗਰਾੜਾਂ ਮਗਰੂੜਾਂ ਦਾ ਬਾਈ ਚੈੱਕ ਕਰਾ ਦੇ।
ਵੀ ਆਹ ਕੰਡੀਸ਼ਨ ਦਾ ਵੀ ਸੋ ਓਰੀਜਨਲ ਸਾਰਾ?
ਗਾਰੰਟੀ ਆ ਯਾਰ, ਜੇ ਕੋਈ ਬੰਦਾ ਇਹਦੇ ਰੰਗ ਦੀ ਕਲਮ ਵੀ ਲੱਗੀ ਆ ਕੇ ਸਾਬਤ ਕਰ ਦੇ।
ਹਿੱਸੇ ਉਸੇ ਦਾ ਸਾਰਾ।
ਬਹੁਤ ਜ਼ਿਆਦਾ ਨਵਾਂ, ਲੈਫਟ ਪੰਪ ਜ਼ਰੂਰ ਬਦਲਿਆ ਵਾ, ਆਪਾਂ ਰੰਗ ਨਹੀਂ ਕਰਾਇਆ ਪਰ ਇਹ ਤੇ। ਨਹੀਂ ਬੰਦੇ ਨੇ ਨਾਲ ਹੁੰਦਾ, ਅਗਲਾ ਕਹਿੰਦਾ ਮਿਲਾ ਦੇ, ਪਰ ਆਪਾਂ ਕਿਤੇ ਰੰਗ ਦੀ ਕਲਮ ਵੀ ਨਹੀਂ ਲਵਾਈ। ਜਿਵੇਂ ਹਿੱਸਾ ਹੈਗਾ, ਜੋ ਵੀ ਟੱਕ ਆ, ਓਰੀਜਨਲ ਹੀ ਆ ਬਾਈ।
ਰਿਮ ਰੂਮ ਵੀ ਸਾਫ਼ ਪਏ ਨੇ ਨਾ?
ਬਹੁਤ ਜ਼ਿਆਦਾ ਨਵਾਂ ਟਰੈਕਟਰ ਆ ਬਾਈ।
ਲਿੰਕਾਂ ਲੂੰਕਾਂ ਦਾ ਵੀ ਸਹੀ ਪਿਆ।
ਮਗਰਾੜਾਂ ਦਾ ਚੈੱਕ ਕਰਾ ਬਾਈ, ਕਿਤੇ ਮਗਰਾੜ ਗਲ ਜਾਂਦੇ ਆ, 1% ਵੀ ਹੈ ਨਹੀਂ ਉਹ ਚੀਜ਼ ਟਰੈਕਟਰ ਨੂੰ।
ਇਹ ਭਿੰਦੇ ਕਿੰਨਾ ਮਾਡਲ ਹੈ ਟਰੈਕਟਰ?
ਇਹ 2005 ਮਾਡਲ ਆ, ਫਸਟ ਓਨਰ ਹੀ ਇਹ ਆ ਬਾਈ।
5 ਮਾਡਲ, ਫਸਟ ਓਨਰ, ਨੰਬਰ ਇਹਦਾ ਵੀ ਪੰਜਾਬ ਦਾ ਹੀ ਆ?
ਪੰਜਾਬ, ਪੰਜਾਬ। ਮੇਰੇ ਕੋਲ ਜ਼ਿਆਦਾਤਰ ਟਰੈਕਟਰ ਭੱਟੀ ਮੈਂ ਫਸਟ ਓਨਰ ਲੈਣਾ, ਮਾਲਕ ਤੋਂ ਲੈਣਾ।
ਇਹਦੀ ਇਹ ਸ਼ੋਅ ਖੋਲਿਓ ਇਹਦੀ।
ਹਾਂ, ਇਹਦੀ।
ਇਹਨੂੰ ਵੀ ਚੈੱਕ ਕਰ ਲਈਏ।
ਇਹਦੀ ਕੱਲੀ ਕੱਲੀ ਚੀਜ਼ ਨਾਲ ਦੀ ਆ ਬਾਈ ਜੀ।
ਚੈੱਕ ਕਰਾ ਦੇ ਬਾਈ ਵਿੱਚੋਂ। ਹਜੇ ਤੱਕ ਨਾ ਦੇਖ, ਬਹਿਰ ਇਹਦੀ ਨਾਲ ਦੀ ਆ, ਕੰਪਨੀ ਦੀਆਂ ਜਿਹੜੀਆਂ ਮੰਨ ਕੇ ਚੱਲੋ ਟੈਂਕੀ ਦੇ ਰਬੜਾਂ ਰੁਬੜਾਂ ਨਾਲ ਦੀਆਂ, ਮੋਹਰ ਸਾਰੀ ਕੰਪਨੀ ਦੀ ਉਵੇਂ ਦੀ ਉਵੇਂ ਪਈ ਆ। ਮੀਟਰ ਤੇ ਘੰਟੇ ਚੈੱਕ ਕਰਾ ਦੇ ਬਾਈ। ਇਹ ਜੇ ਇਹਦਾ ਮੀਟਰ ਬੈਕ ਹੋਵੇ ਜਾਂ ਖੁੱਲਿਆ ਹੋਵੇ, ਗਾਰੰਟੀ ਆ, 5300 ਘੰਟਾ ਚੱਲਿਆ ਹੋਇਆ।
ਓਰੀਜਨਲ 5300?
ਹਾਂ, ਫਸਟ ਓਨਰ ਹੈ ਜੀ।
ਇਹਦਾ ਊਂ ਖੜਾ ਖੁੜਾ ਤੇ ਨਹੀਂ ਤੀ ਮੀਟਰ?
ਨਾ ਨਾ ਨਾ, ਮਤਲਬ ਨਹੀਂ, ਇਹਦੇ ਐਂਡ ਉਂਡ ਨਾ ਬਾਈ ਨਾਲ ਦੇ ਆ, ਹਜੇ ਤੱਕ ਚੈੱਕ ਕਰਾ ਦੇ।
ਅੱਛਾ।
ਹਾਂ, ਇਹ ਨਹੀਂ ਹੈਗਾ ਵੀ ਵੀਡੀਓ 'ਚ ਕੁਝ ਹੋਰ ਹੋਊਗਾ ਤੇ ਕੋਲੇ ਆ ਕੇ ਕੁਝ ਹੋਰ ਨਿਕਲੂ। ਪੰਪ ਨੂੰ ਯਾਰ ਇਹਦੇ ਚਾਬੀ ਲੱਗੀ ਹੋਵੇ, ਗਾਰੰਟੀ ਹੈ ਮੇਰੀ, ਬੰਦਾ ਚੈੱਕ ਕਰਾ ਲੇ। ਪੰਜ ਦੇ ਹੀ ਮਾਰ ਕੇ ਆ ਇਹਦੇ ਸਾਰੇ।
ਠੀਕ ਆ। ਫਿਰ ਇਹ ਕਿੰਨੇ ਦਾ ਬਣੂਗਾ?
ਇਹ ਪੱਟੀ ਜੇ ਨਹੀਂ ਘਟਾਉਂਦਾ ਹੋਵੇ ਜਾਂ ਰੇਟ ਦੱਸਦਾ?
ਦੱਸ ਦੇ।
ਬਸ ਹਾਂ ਨਾ ਆਪਾਂ 2.5 ਲੱਖ ਰੁਪਏ ਦਾ ਦੇਵਾਂਗੇ।
2,50,000?
ਹਾਂਜੀ, ਹਾਂ।
ਥੋੜਾ ਮੋਟਾ ਮਾਣ ਤਾਣ ਹੋ ਜੂਗਾ?
ਕੋਈ ਹਲਕਾ ਫੁਲਕਾ ਹੋ ਜੂ, ਕੋਈ ਬਾਹਲਾ ਲੰਮਾ ਚੌੜਾ ਹੈ ਨਹੀਂ, ਪਰ ਇਹੋ ਜਿਹਾ ਟਰੈਕਟਰ ਬਾਈ ਕਦੇ ਹੀ ਮਿਲਦਾ।
ਟਾਇਰ ਇਹਦੇ ਮਗਰਲੇ ਤਾਂ ਨਵੇਂ ਵਰਗੇ।
ਇਹ ਆਪਾਂ ਪਾਏ ਆ, ਇਹਦੇ ਨਾਲ ਦੇ ਟਾਇਰ ਸੀਗੇ ਘਸੇ ਵੀ।
ਅੱਛਾ।
ਪਰ ਮੈਂ ਇਹਦੇ ਆਪ ਪਾਏ ਆ ਟਾਇਰ।
ਉਹ ਟਾਇਰ?
ਹਾਂਜੀ, ਮੂਹਰਲੇ ਆਹ ਟਾਇਰ ਇਹਦੇ ਨਾਲ ਹੀ ਆਏ ਸੀ ਬਾਈ।
ਅੱਛਾ, ਇਹ ਨਾਲ ਆਏ ਸੀ।
ਹਾਂਜੀ, ਕੱਲਾ ਆਪਾਂ ਬੰਪਰ ਰੰਗ ਕਰਾਇਆ ਇਹਦਾ।
ਅੱਛਾ, ਬੰਪਰ ਕਰਾਇਆ।
ਹੋਰ ਕਿਤੇ ਰੰਗ ਦੀ ਕਲਮ ਵੀ ਲੱਗੀ, ਬੰਦਾ ਸਾਬਤ ਕਰ ਦੇ, ਆਉਣ ਜਾਣ ਦਾ ਖਰਚਾ ਦੇ ਦੂੰ। ਮੈਂ ਹਰੇਕ ਵੀਡੀਓ 'ਚ ਕਹਿਣਾ ਹੀ ਹੁੰਦਾ।
ਠੀਕ ਹੈ ਜੀ।
ਵੀ ਪਰ ਆਪਣੀ ਗਾਰੰਟੀ ਹੈ, ਜੇ ਕੋਈ ਬੰਦਾ ਕੋਈ ਬਲੋ ਦਾ, ਕੋਈ ਇੰਜਣ ਦਾ ਮਾੜਾ ਹੋਵੇ, ਕੋਈ ਪੰਪ ਦਾ ਮਾੜਾ ਹੋਵੇ, ਗਾਰੰਟੀ ਆ ਆਪਣੀ।
ਓਕੇ, ਤੇ ਭਿੰਦੇ ਨੰਬਰ ਬੋਲੀ ਕਰਾ ਆਪਣਾ।
ਨੰਬਰ ਆਪਣਾ ਹੈਗਾ 75299 ਜੀ 46838 ਬਾਈ ਜੀ।
46838।
38, ਹਾਂਜੀ, 75299 46838।
ਤੇ ਲੈ ਮਿੱਤਰੋ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਖਰੀਦਣਾ, ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਪਿੰਡ ਜੀਦਾ ਬਾਈ, ਇੱਥੋਂ ਬਠਿੰਡਾ ਕਿੰਨੀ ਦੂਰ ਆ?
ਬਠਿੰਡਾ 18 ਕਿਲੋਮੀਟਰ ਹੈ ਜੀ, ਬਾਜਾਖਾਨਾ 7 ਕਿਲੋਮੀਟਰ।
7 ਕਿਲੋਮੀਟਰ ਦੂਰ ਹੈ ਨਾ?
ਹਾਂਜੀ।
ਮੇਨ ਰੋਡ ਤੇ ਪਿੰਡ ਹੈ।
ਆਹ ਟਰੈਕਟਰ ਦਾ ਪੱਟੀ ਪੀਟੀਓ ਕੱਪ ਵੀ ਬੰਦੇ ਨੇ ਨਾਲ ਦਿੱਤਾ ਆਪਾਂ ਨੂੰ। ਪੀਟੀਓ ਕੱਪ ਵੀ ਆਪਾਂ ਚੜਾਉਣ ਵਾਲਾ ਨਾਲ ਦੇਵਾਂਗੇ।
ਠੀਕ ਆ।
ਕੱਲੀ ਕੱਲੀ ਚੀਜ਼ ਇਹਦੀ ਨਾਲ ਦਿੱਤੀ ਆ ਬੰਦੇ ਨੇ ਆਪਾਂ ਨੂੰ, ਜੋ ਇਹਨੂੰ ਕੰਪਨੀ ਚੋਂ ਮਿਲੀ ਆ।
ਠੀਕ ਆ।
ਹਾਂਜੀ ਹਾਂ, ਇੰਨਾ ਨਵਾਂ ਟਰੈਕਟਰ ਯਾਰ ਕਿਤੋਂ ਨਹੀਂ ਮਿਲਦਾ ਬਾਈ, ਤੂੰ ਵੀ ਰੋਜ਼ ਵੀਡੀਓ ਕਰਨ ਜਾਂਦਾ ਹੀ ਆ।
ਮੈਂ ਦੇਖ ਰਿਹਾ ਕੰਡੀਸ਼ਨ ਦਾ ਤਾਂ ਐਂ ਲੱਗਦਾ ਜਿਵੇਂ 18 19 ਮਾਡਲ ਟਰੈਕਟਰ ਹੁੰਦਾ।
ਬਹੁਤ ਨਵਾਂ ਟਰੈਕਟਰ ਹੈ ਬਾਈ।
ਚੰਗਾ ਟਰੈਕਟਰ ਆ, ਸਾਂਭਿਆ ਹੋਇਆ ਟਰੈਕਟਰ ਆ। ਤੇ ਲੈ ਮਿੱਤਰੋ, ਨੰਬਰ ਆਪਾਂ ਸਕਰੀਨ ਤੇ ਚਲਾਤਾ ਬਾਈ ਦਾ, ਹੁਣੀ ਫੋਨ ਲਾ ਲਓ ਜੇ ਟਰੈਕਟਰ ਦੇ ਮਾਲਕ ਬਣਨਾ ਕਿਸੇ ਦੇ ਵੀ।